ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਨਹਿਰ ਤਾਰਾਂ ਵਾਲੇ ਪੁਲ ਤੇ ਖੜ੍ਹੇ ਹਾਂ। ਤੁਸੀਂ ਦੇਖ ਰਹੇ ਹੋ ਵੀ ਆਲੇ ਦੁਆਲੇ ਸਾਰੇ ਰੁੱਖ ਜਿਹੜੇ ਆ ਵੱਢ ਦਿੱਤੇ ਗਏ। ਇੱਥੇ ਟੂਰਿਸਟ ਪਲੇਸ ਬਣਨ ਲੱਗਾ ਔਰ ਧੜਾ ਧੜ ਜੰਗਲ ਜਿਹੜਾ ਲੱਗਾ ਸੀ ਆ ਵੱਢ ਦਿੱਤਾ ਗਿਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸੋ ਇਹ ਹਾਲਾਤ ਨੇ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲੇ ਪੁਲ ਤੇ। ਇਸ ਨਹਿਰ ਦਾ ਇਤਿਹਾਸ ਬਹੁਤ ਵੱਡਾ ਵਾ। ਦਰਬਾਰ ਸਾਹਿਬ ਨੂੰ ਜਲ ਜਾਂਦਾ, ਪੰਜ ਸਰੋਵਰਾਂ ਨੂੰ ਜਲ ਜਾਂਦਾ ਇੱਥੋਂ। ਔਰ ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਸ ਜਗ੍ਹਾ ਤੇ ਆ ਵੇਖੋ ਧੜਾ ਧੜ ਰੁੱਖ ਵੱਢੇ ਗਏ ਆ, ਕਿਤੇ ਕੋਈ ਪੈਟਰੋਲ ਪੰਪ ਖੋਲ੍ਹਦਾ, ਹੋਟਲ ਰੈਸਟੋਰੈਂਟ ਬਣਾਉਂਦਾ, ਉੱਥੇ ਕਿਤੇ ਇੱਕ ਰੁੱਖ ਵੱਢੇ ਕੋਈ ਤੇ ਕਾਰਵਾਈ ਹੋ ਜਾਂਦੀ। ਇੱਥੇ ਤੇ ਆਲੇ ਦੁਆਲੇ ਕੋਈ ਕਸਰ ਹੀ ਨਹੀਂ ਛੱਡੀ। ਦੂਰ ਦੂਰ ਤੱਕ ਵੇਖ ਲਓ, ਜਿੱਧਰ ਵੇਖਣਾ ਵੇਖ ਲਓ, ਰੁੱਖ ਵੱਢੇ ਗਏ, ਧੜਾ ਧੜ ਵੱਢ ਵੱਢ ਸੁੱਟ ਤੇ ਰੁੱਖ। ਔਰ ਇੰਨੀ ਬੇਰਹਿਮੀ ਨਾਲ ਇਹ ਰੁੱਖ ਵੱਢੇ, ਰੁੱਖ ਲਾਏ ਸੀ ਅਸੀਂ ਇੱਥੇ, ਸਾਨੂੰ ਤਾਂ ਤਕਲੀਫ ਹੁੰਦੀ ਆ। ਹੁਣ ਪਤਾ ਲੱਗਾ ਕਹਿੰਦੇ ਇੱਥੇ ਟੂਰਿਸਟ ਪਲੇਸ ਬਣਨ ਲੱਗਾ। ਕਮਾਲ ਆ ਜੀ, ਟੂਰਿਸਟ ਪਲੇਸ ਬਣਨ ਲੱਗਾ ਕਹਿੰਦੇ ਇੱਥੇ, ਇੱਥੇ ਬੋਟਿੰਗ ਚੱਲਿਆ ਕਰੂਗੀ। ਜਿਸ ਜਗ੍ਹਾ ਤੋਂ ਜਲ ਜਾਂਦਾ ਵਾ ਹਰਮੰਦਰ ਸਾਹਿਬ ਨੂੰ, ਉਸ ਜਗ੍ਹਾ ਦੇ ਆਲੇ ਦੁਆਲੇ ਲੱਗੇ ਰੁੱਖ ਵੀ ਇਹਨਾਂ ਨੇ ਵੱਢ ਦਿੱਤੇ। ਜੰਗਲਾਤ ਮਹਿਕਮੇ ਨੂੰ ਪੁੱਛਿਆ, ਉਹ ਕਹਿੰਦਾ ਨਹਿਰੀ ਵਾਲੇ ਵਿਭਾਗ ਵਾਲਿਆਂ ਗੱਲ ਕਰੋ। ਨਹਿਰੀ ਵਿਭਾਗ ਨਾਲ ਗੱਲ ਕੀਤੀ, ਉਹ ਦੂਜਿਆਂ ਨਾਲ, ਕਾਰਪੋਰੇਸ਼ਨ ਵਾਲਿਆਂ ਦੇ ਦੂਜਿਆਂ ਨਾਲ। ਸੋ ਇਹ ਹਾਲਾਤ ਨੇ, ਕਿਤੇ ਨਾ ਕਿਤੇ ਧੜਾ ਧੜ ਜਿਹੜੇ ਰੁੱਖ ਵੱਢੇ ਜਾ ਰਹੇ ਆ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਇਹਨਾਂ ਪਰਮਿਸ਼ਨ ਲਈ ਹੋਊਗੀ ਰੁੱਖ ਵੱਢਣ ਦੀ। ਆਹ ਵੇਖੋ ਕਿਹੜੇ ਕਿਹੜੇ ਰੁੱਖ ਆ, ਆਹ ਦੇਖ ਰਹੇ ਸਾਰੇ ਰੁੱਖ। ਇਸ ਤਰ੍ਹਾਂ ਹੀ ਪਰਲੇ ਬੰਨੇ ਆ ਰੁੱਖ, ਇਹ ਸਾਰੇ ਜਿਹੜੇ ਆ ਵੱਢ ਦਿੱਤੇ ਗਏ। ਕੋਈ ਪੁੱਛਣ ਵਾਲਾ ਨਹੀਂ, ਕੋਈ ਕਿਸੇ ਨੂੰ ਲੈਣਾ ਨਹੀਂ ਦੇਣਾ ਨਹੀਂ ਇਹਦੇ ਨਾਲ। ਇੱਥੇ ਜੋ ਹੁੰਦਾ ਹੋਵੇ, ਜੋ ਕੋਈ ਕਰਨਾ ਕਰੇ। ਆ ਵੇਖੋ, ਆਹ ਸਾਰੇ ਜਿਹੜੇ ਰੁੱਖ ਆ ਤੁਸੀਂ ਵੇਖ ਰਹੇ ਹੋ, ਉਹ ਵੱਢ ਦਿੱਤੇ। ਪਰ ਇਹ ਕਿੱਥੇ ਲੇਖਾ ਦੋਗੇ? ਪਰਮਾਤਮਾ ਨੂੰ ਜਵਾਬ ਤੇ ਦੇਣਾ ਹੀ ਪੈਣਾ। ਲੇਖਾ ਜੋਖਾ ਇੱਥੇ ਹੀ ਦੇਣਾ ਪੈਣਾ। ਦੁਨੀਆ ਤੇ ਸਵਾਸ ਵੀ ਮੁੱਲ ਦਿੰਦੀ ਆ ਹਸਪਤਾਲ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ। ਔਰ ਇਹ ਪਲੇ ਪਲਾਏ ਰੁੱਖ ਜਿਹੜੇ ਵੱਢੇ ਆ, ਇਹ ਪ੍ਰਸ਼ਾਸਨ ਨੂੰ, ਜੰਗਲਾਤ ਵਿਭਾਗ ਨੂੰ ਕਾਰਵਾਈ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਉਹ ਵੇਖੋ, ਉਹ ਸਾਰਾ ਰੁੱਖ ਜਿਹੜਾ ਵਾ, ਉਹ ਵੱਡਾ ਰੁੱਖ ਜਿਹੜਾ ਉਹ ਵੀ ਵੱਢਤਾ। ਇੱਦਾਂ ਦੇ ਕਿੰਨੇ ਕੁ ਰੁੱਖ ਵਿਖਾਵਾਂ ਤੁਹਾਨੂੰ ਜਿਹੜੇ ਵੱਢ ਵੱਢ ਸੁੱਟਤੇ ਆ। ਔਰ ਜਦੋਂ ਮੈਂ ਆ ਕੇ ਪੁੱਛਿਆ ਤੇ ਜੇਸੀਬੀਆਂ ਲੈ ਕੇ ਨਿਕਲ ਗਏ ਮਿੰਟ 'ਚ ਹੀ ਇੱਥੋਂ। ਆਹ ਕਿੰਨੇ ਦਿਨਾਂ ਦਾ ਮੈਂ ਰੌਲਾ ਪਾਉਣ ਡਿਆ ਜੀ। ਔਰ ਸਾਡੇ ਲੋਕ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਆ। ਆਹ ਵੇਖੋ, ਸਾਹ ਤੇ ਮੈਂ ਵੀ ਲੈਣਾ, ਸਾਹ ਤੁਸੀਂ ਵੀ ਲੈਂਦੇ ਜੋ। ਇਹ ਵਾਤਾਵਰਨ ਨੂੰ ਪਿਆਰ ਕਰਨਾ ਚਾਹੀਦਾ, ਵਾਤਾਵਰਨ ਦਾ ਸਤਿਕਾਰ ਕਰਨਾ ਚਾਹੀਦਾ ਕਿ ਵਾਤਾਵਰਨ ਨੂੰ ਉਜਾੜਨਾ ਚਾਹੀਦਾ? ਇਹ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ। ਔਰ ਇੱਥੇ ਨਾਲ ਹੀ ਵੱਖ-ਵੱਖ ਮਹਿਕਮਿਆਂ ਦੇ ਦਫ਼ਤਰ ਆ। ਆਹ ਵੇਖੋ ਪਰਲੇ ਬੰਨੇ ਸਾਰੇ ਵੱਢ ਤੇ ਬੂਟੇ। ਸੋ ਕਿਤੇ ਨਾ ਕਿਤੇ ਕੁਦਰਤ ਨੂੰ ਪਿਆਰ ਕਰਨ ਵਾਲਿਆਂ ਨੂੰ ਇਸ ਚੀਜ਼ ਦਾ ਦੁੱਖ ਲੱਗਦਾ।